ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅੰਮ੍ਰਿਤਾ ਪ੍ਰੀਤਮ ਬੇਬਾਕ ਲੇਖਿਕਾ ਦੇ ਪਿਆਰ ਅਤੇ ਇਮਰੋਜ਼ ਤੋਂ 7 ਸਾਲ ਵੱਡੀ ਹੋਣ ਦੇ ਮਲਾਲ ਦੀ ਕਹਾਣੀ। ਅੰਮ੍ਰਿਤਾ ਪ੍ਰੀਤਮ, ਜਿਸ ਦੀ ਬੇਬਾਕੀ ਸਿਰਫ਼ ਲਿਖਤਾਂ ਤੱਕ ਸੀਮਤ ਨਹੀਂ ਰਹੀ, ਬਲਕਿ ਉਸ ਦੀ ਜ਼ਿੰਦਗੀ ਵਿੱਚ ਵੀ ਖੂਬ ਝਲਕੀ। ਆਪਣੇ ਸਮੇਂ ਦੇ ਮਸ਼ਹੂਰ ਲੇਖਕ ਸਾਹਿਰ ਲੁਧਿਆਣਵੀ ਨਾਲ ਪਿਆਰ ਉਹਨਾਂ ਨੇ ਕਦੇ ਲੁਕਾਇਆ ਨਹੀਂ। ਵੱਖ-ਵੱਖ ਮੰਚਾਂ ਤੋਂ ਦਲੇਰੀ ਨਾਲ ਦੋਹਾਂ ਦਰਮਿਆਨ ਜਵਾਬ-ਤਲਬੀ ਚੱਲਦੀ ਰਹੀ। ਇਮਰੋਜ਼, ਜਿਸ ਨੇ ਮੁਹੱਬਤ ਨਿਭਾਉਣੀ ਸਿਖਾਈ, ਉਸ ਦਾ ਫੇਰ ਸਾਰੀ ਉਮਰ ਸਾਥ ਨਾ ਛੱਡਿਆ। ਵਿਆਹ ਦੇ ਬੰਧਨ ਵਿੱਚ ਬੱਝੇ ਨਹੀਂ, ਪਰ ਤਾਉਮਰ ਇਕੱਠੇ ਰਹੇ ਤੇ ਇਮਰੋਜ਼ ਦੇ ਹੱਥਾਂ ਵਿੱਚ ਹੀ ਅੰਮ੍ਰਿਤਾ ਨੇ ਦਮ ਤੋੜਿਆ। ਇਮਰੋਜ਼ ਇੱਕ ਪੇਂਟਰ ਸਨ। ਉਹ ਖੂਬਸੂਰਤ ਤਸਵੀਰਾਂ ਬਣਾਉਂਦੇ ਅਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਕੈਨਵਸ ਤੇ ਅੰਮ੍ਰਿਤਾ ਦੇ ਰੰਗਾਂ ਨੂੰ ਉਤਾਰ ਲਿਆ। 31 ਅਗਸਤ 2025 ਨੂੰ ਅੰਮ੍ਰਿਤਾ ਪ੍ਰੀਤਮ ਦਾ 106ਵਾਂ ਜਨਮ ਦਿਹਾੜਾ ਹੈ। ਪਾਕਿਸਤਾਨ ਵਿੱਚ ਪੰਜਾਬ ਦੇ ਗੁਜਰਾਂਵਾਲਾ ਵਿੱਚ ਪੈਦਾ ਹੋਈ ਅੰਮ੍ਰਿਤਾ ਨੇ 100 ਤੋਂ ਵੱਧ ਕਿਤਾਬਾਂ ਲਿਖੀਆਂ, ਜਿਨ੍ਹਾਂ ਵਿੱਚ ਉਹਨਾਂ ਦੀ ਜੀਵਨੀ ਰਸੀਦੀ ਟਿਕਟ ਵੀ ਸ਼ਾਮਲ ਹੈ। ਅੰਮ੍ਰਿਤਾ ਦੇ ਜਨਮ ਦਿਨ ਮੌਕੇ ਅਸੀਂ ਅੰਮ੍ਰਿਤਾ ਤੇ ਇਮਰੋਜ਼ ਦੀ ਦਿਲਚਸਪ ਰੌਸ਼ਨ ਰਿਸ਼ਤੇ ਬਾਰੇ ਪੜ੍ਹਦੇ ਹਾਂ। ਅੰਮ੍ਰਿਤਾ ਤੇ ਇਮਰੋਜ਼ ਨੇ ਇੱਕ ਦੂਜੇ ਨੂੰ ਬੇਤਹਾਸ਼ਾ ਚਿੱਠੀਆਂ ਲਿਖੀਆਂ। ਕਦੇ ਇਹਨਾਂ ਚਿੱਠੀਆਂ ਵਿੱਚ ਆਪਣਾ ਦਰਦ ਬਿਆਨ ਕਰਦੇ ਤੇ ਕਦੇ ਨਾਰਾਜ਼ਗੀ ਜ਼ਾਹਰ ਕਰਦੇ, ਤਾਂ ਕਦੇ ਇੱਕ ਦੂਜੇ ਨੂੰ ਵਿਛੋੜੇ ਦੀ ਤੜਫ਼ ਦੀ ਗਵਾਹੀ ਭਰਦੇ। ਇਹ ਚਿੱਠੀ ਮੂਲ ਰੂਪ ਵਿੱਚ ਪੰਜਾਬੀ ਵਿੱਚ ਸਨ। ਇਹਨਾਂ ਚਿੱਠੀਆਂ ਨੂੰ ਦਸਤਾਵੇਜ਼ ਨਾਮ ਦੀ ਕਿਤਾਬ ਵਿੱਚ ਪਰੋਇਆ ਗਿਆ। ਇਹਨਾਂ ਚਿੱਠੀਆਂ ਦਾ ਅੰਗਰੇਜ਼ੀ ਵਿੱਚ ਤਰਜੁਮਾ ਕੀਤਾ ਡੇਰਾ ਬੱਸੀ ਦੇ ਸਰਕਾਰੀ ਕਾਲਜ ਦੇ ਸਾਬਕਾ ਪ੍ਰਿੰਸੀਪਲ ਰਵਿੰਦਰ ਕੌਰ ਨੇ। ਇਸ ਕਿਤਾਬ ਦਾ ਨਾਮ ਹੈ Amrita and Imroz in the Times of Love and Longing. Amrita ਅਤੇ ਇਮਰੋਜ਼ ਦੀ ਦੋਸਤ ਉਮਾ ਤ੍ਰਿਲੋਕ ਨੇ ਖ਼ਤੋਂ ਕਾ ਸਫ਼ਰਨਾਮਾ ਕਿਤਾਬ ਵਿੱਚ ਇਹਨਾਂ ਚਿੱਠੀਆਂ ਦਾ ਹਿੰਦੀ ਵਿੱਚ ਤਰਜੁਮਾ ਕੀਤਾ। ਅਸੀਂ ਇਹਨਾਂ ਚਿੱਠੀਆਂ ਦੇ ਕੁਝ ਖਾਸ ਅੰਸ਼ ਤੁਹਾਡੇ ਨਾਲ ਸਾਂਝੇ ਕਰ ਰਹੇ। ਇਮਰੋਜ਼ ਤੋਂ 7 ਸਾਲ ਵੱਡੇ ਹੋਣ ਦਾ ਮਲਾਲ। ਉਮਾ ਤ੍ਰਿਲੋਕ ਖ਼ਤੋਂ ਕਾ ਸਫ਼ਰਨਾਮਾ ਵਿੱਚ ਲਿਖਦੇ ਹਨ, ਅੰਮ੍ਰਿਤਾ ਨੂੰ ਇਮਰੋਜ਼ ਤੋਂ 7 ਸਾਲ ਵੱਡੇ ਹੋਣਾ ਚੁਭਦਾ ਰਿਹਾ। ਉਹਨਾਂ ਨੂੰ ਇਹ ਗੱਲ ਝੰਜੋੜਦੀ ਰਹੀ ਕਿ ਜਦੋਂ ਉਹਨਾਂ ਨੂੰ ਉਹਨਾਂ ਦਾ ਪਿਆਰ ਮਿਲਿਆ ਤਾਂ ਜ਼ਿੰਦਗੀ ਦੀ ਸ਼ਾਮ ਹੋ ਚੱਲੀ ਸੀ। ਉਹ ਆਪਣੀ ਬਕਾਇਆ ਜ਼ਿੰਦਗੀ ਇਮਰੋਜ਼ ਨਾਲ ਭਰਪੂਰ ਜਿਉਣਾ ਚਾਹੁੰਦੇ ਸੀ, ਪਰ ਇਮਰੋਜ਼ ਅਜਿਹਾ ਨਹੀਂ ਸੋਚਦੇ ਸਨ। 2 ਅਕਤੂਬਰ 1959 ਨੂੰ ਲਿਖੇ ਆਪਣੇ ਖ਼ਤ ਵਿੱਚ ਇਮਰੋਜ਼ ਕਹਿੰਦੇ ਹਨ, ਕਿਉਂਕਿ ਉਮਰ ਨੂੰ ਸਾਲਾਂ ਵਿੱਚ ਗਿਣਦੇ ਹੋ, ਕਿਉਂ ਨਹੀਂ ਮੇਰੀ ਲਗਨ ਤੇ ਕਿਤਾਬ ਨਾਲ ਗਿਣਦੇ? ਧੰਨਵਾਦ।